ਨਮਿਤੀ 82025 ਨੌਨਦਾਲ ਸਿੰਘ ਸੰਨਪਰੇਸ਼ਨ ਸਿੰਘ ਵਾਸੀ ਨਰੂਮਣਾ ਨੇ ਇਹ ਅਸੀਂ ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਹ ਸਵੇਰ 3 ਵਜੇ ਆਪਣੇ ਪਿੰਡੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਜਾ ਰਿਹਾ ਸੀ ਜਦੋਂ ਉਹ ਧੀਰ ਲਾਲ ਦੀ ਚੌਕ ਤੋਂ ਬਾਦਲਪੁਰ ਨੂੰ ਚੜਨ ਲੱਗਾ ਤਾਂ ਪਿੱਛੇ ਇੱਕ ਪਜਾਰੋ ਵਾਈਟੋਂ ਦੀ ਗੱਡੀ ਆਈ ਜਿਸ ਤੋਂ 4 ਮੁੰਨੇ ਨੌਜਵਾਨ ਸਵਾਰ ਸਨ ਜਿਹੜੇ ਮਾਰੂਫ ਥਰਨ ਲੈਸਨ ਜਦੋਂ 4 ਨੌਜਵਾਨਾਂ ਦਾ ਮੁਕਰ ਕੇ ਲਾਲ ਸਿੰਘ ਤੋਂ ਲੁੱਟਕੋ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਾਲ ਸਿੰਘ ਨੇ ਉਹਨਾਂ ਨੂੰ ਜੋ ਇੱਕ ਮੰਦਰੀ ਪਛਾਣ 카ਰਤਕ ਸਿੰਘਲਾ ਵੱਜੋਂ ਕੀਤੀ 카ਰਤਕ ਸਿੰਘਲਾ ਜੋ ਕਿ ਸਿੰਘਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦਾ ਮਾਲਕ ਹੈ ਕਿਉਂਕਿ ਲਾਲ ਸਿੰਘ ਪਹਿਲਾਂ ਉਹਦੀ ਦੁਕਾਨ ਤੇ ਅਕਸਰ ਹੀ ਆਪਣੇ ਪਸ਼ੂਆਂ ਮਸਤੇ ਦਵਾਈ ਬੁੱਢੀ ਬਹਾਲਣ ਜਾਂਦਾ ਸੀਗਾ ਇਸ ਕਰਕੇ ਲਈ ਪਛਾਣ ਹੋਈ ਤੇ ਮਾਨਮ ਮੰਡੀ ਤੇ ਜਿਹੜਾ 모ਹਿਤ ਤੇ ਜਿਹੜਾ ਦਿਨੇਸ਼ ਇਹ ਵੀ ਦੁਕਾਨ ਤੇ ਹੁੰਦੇ ਸਨ ਇਹ ਵੀ ਜਦੋਂ ਉਹਨਾਂ ਨੂੰ ਪਛਾਣ ਲਿਆ ਉਹਨਾਂ ਨੇ ਲਾਲ ਸਿੰਘ ਨੂੰ ਤੇ ਘਬਰਾਟ ਚ ਆ ਕੇ ਘਬਰਾਟ ਚ ਆਉਂ ਮਤਵਾ ਜਿਹੜਾ ਮਾਨਮ ਮੰਡੀ ਕੋਲੇ ਇੱਕ ਦੇਸੀ ਪਸਤਾਉ ਸੀ 12 ਬੁਰਕਟਾ ਉਹ ਚੱਲ ਗਿਆ ਉਹ ਜਿਹੜਾ ਦਿਨੇਸ਼ ਦੇ ਪੱਟਰ ਚ ਲੱਗਾ ਉਸ ਤੋਂ ਬਾਅਦ ਉਹ ਦਿਨੇਸ਼ ਨੂੰ ਚੁੱਕ ਕੇ ਇਹ ਉਥੋਂ ਭੱਜਣ ਲੱਗੇ ਤਾਂ ਜਿਹੜੀ ਗੱਡੀ ਅਗੇ ਪੱਥਰਾਂ ਟਕਰਾਉਣ ਤੋਂ ਬਾਅਦ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉਥੋਂ ਛੱਡ ਕੇ ਬਾਬਾ ਜੀਵਨ ਸਿੰਘ ਚੌਕ ਵੱਲ ਚਲੇ ਗਏ। ਜਿਸ ਤੋਂ ਬਾਅਦ ਇਹਨਾਂ ਖਿਲਾਫ ਮਕਦਮਾ ਨੰਬਰ 215 ਮਿਤੀ 38 2025 ਅੰਡਰ ਸੈਕਸ਼ਨ 312 300 111 315 335 ਬੀਨਸ ਅਤੇ 559 ਨਾਟਾ ਆਰੰਜਟ ਖਾਣਕ ਨਾਲ ਉਰਦਜ ਕੀਤਾ ਗਿਆ। ਜਿਸ ਤੋਂ ਬਾਅਦ ਐਸਸੀ ਕਸ਼ਮੀਰ ਸਿੰਘ ਨੇ ਅੱਜ ਨਰੋਂ ਰੋਡ ਤੇ ਇਹਨਾਂ ਵਿੱਚੋਂ ਕਾਰਤਕ ਸਿੰਘ ਲਾ ਮੋਹਿਤ ਅਤੇ ਤੀਸਰਾ ਬੰਦਾ ਜਿਹੜਾ ਸੀਗਾ ਮਾਨਾ ਇਨੂੰ ਗ੍ਰਿਫਤਰ ਕਰ ਲਿਆ ਗ੍ਰਿਫਤਰ ਕਾਨੂੰ ਤੋਂ ਅੱਜ ਪੁੱਛਗਿੱਛ ਕੀਤੀ ਤਿੰਨ ਰੋਜ਼ ਦੌਰਾਨ ਇਹ ਪੁੱਛਗਿੱਛ ਨਾ ਕੋਲੋਂ ਜਿਹੜਾ ਵਰਤੀ ਗੱਡੀ ਸੀ ਜਿਹੜੀ ਵਿੱਚ ਪੀਵੀ ਜਦੋਂ 2 ਸੀ ਪੀ 6 ਜਾਂ 7 ਪੰਜਾਹ ਰੋ ਬਰਾਮਦ ਕੀਤੀ ਗਈ ਹੈ ਤੇ ਦੇਸੀ ਪਿਸਤੌਲ 12 ਪੁਲ ਕਟਾ ਇੱਕ ਖੋਲ ਤੇ ਅੱਠ ਮੋਬਾਈਲ ਫੋਨ ਬਰਾਮਦ ਕੀਤੇ ਗਿਆ ਜਿਨ੍ਹਾਂ ਵਿੱਚੋਂ ਤਿੰਨ ਮੋਬਾਈਲ ਫੋਨ ਖੋਏ ਗਏ ਸੀ ਉਹ ਬਰਾਮਦ ਹੋਏ ਹਨ ਅਤੇ ਪੁੱਛਗਿੱਛ ਤੋਂ ਇਹ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਇੱਕ ਵਾਰਦਾਤ ਜਿਹੜੀ ਗਣਪਤੀ ਪੁਲ ਉੱਪਰ ਕੀਤੀ ਸੀ ਜਿਸ ਵਿੱਚ ਇਹਨਾਂ ਨੇ ਕੋਦੇ ਪਿੰਡ ਦੇ ਇੱਕ ਜ਼ਮੀਨਦਾਰ ਤੋਂ 3600 ਰੁਪਏ ਦੀ ਖੋਹ ਕੀਤੀ ਸੀ ਉਹ ਮਕਦਮਾ ਥਾਣਾ ਇੱਕ ਵਾਰ ਨੇ ਸਦਰ ਵੜਣਾ ਦੇ ਵਿੱਚ ਕੀਤੀ ਜਿਹੜੀ ਚ ਇੱਕ ਐਕਟਿਵ ਲੇਡੀ ਤੋਂ ਸਵਾਰ ਤੋਂ ਇਹਨਾਂ ਨੇ ਇੱਕ ਚੇਨ ਤੇ ਦੋ ਵਾਲੀਆਂ ਖੋਈਆਂ ਸੀ ਤੇ ਇੱਕਨ ਵਾਰਦਾਤ ਜਿਹੜੀ ਨਥਾਣੇ ਥਾਣੇ ਦੇ ਵਿੱਚ ਲਹਰਾ ਮੁਹਬਤ ਫਾਟ ਕੋਲੋਂ 50000 ਰੁਪਏ ਦੇ ਮੋਬਾਈਲ ਦੇ ਖੋ ਕੀਤੇ ਸੀ ਇਹਨਾਂ ਦੇ ਖਿਲਾਫ ਜਿਹੜੇ ਵਾਕੋ ਥਾਣੇ 'ਚ ਮੁਕਾਦਮੇ ਦਰਜ ਆਏ ਇਹ ਤਕਰੀਬਨ 2 ਮਹੀਨਿਆਂ ਤੋਂ ਵਾਰਦਾਤਾਂ ਕਰਦੇ ਆ ਰਹੇ ਆ ਤੇ ਰਾਤ ਨੂੰ 11 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਵਾਰਦਾਤਾਂ ਕਰਦੇ ਆ ਇਹਨਾਂ ਨੂੰ ਅੱਜ ਕੱਲ ਨੂੰ ਪੇਮਾਂਡੋ ਉਤਾਲ 'ਚ ਪੇਸ਼ ਕਰਕੇ ਰਮਾਨ ਹਾਸ ਕਰਕੇ ਹੋਰ ਡਿਗਾਇਨਾਂ ਪੁੱਛਗਿੱਛ ਕੀਤੀ ਜਾਵੇ ਸਰ ਇਹ ਚਾਰੋਂ ਇਕੱਠੀ ਵਾਰ ਹਾਂ ਜੀ ਪਿਛਲੇ ਪਿਛਲੇ तकरीबन 2 ਮਹੀਨੇ ਤੋਂ ਇਸੇ ਗੱਡੀ ਚ ਚਾਰੇ ਇਕੱਠੇ ਵਾਰਦਤ ਕਰਦੇ ਸੀ ਜਿਹੜੀ ਇਹ ਗੱਡੀ ਹੈ ਪਜਾਰੋ ਇਹਨਾਂ ਦੀ ਹੈ ਤੁਸਦੀ ਇਹ ਗੱਡੀ ਕਾਂਤਕ ਸਿੰਘਲੇ ਨੇ ਪਿਛੇ 3-4 ਮਹੀਨੇ ਖਰੀਦੀ ਸੀ ਜਿਹੜਾ ਅਸਲਾ ਸੀ ਉਹ ਇਹਨਾਂ ਦਾ ਖੁੱਦ ਦਾ ਅਸਲਾ ਇਹਨਾਂ ਦਾ ਹੈਗਾ ਦੇਸੀ ਪਿਸਤੌਲ ਆ ਬਾਰਾਮੂਰ ਕਟਾ ਉਹ ਪਤਾ ਕਰਾਂਗੇ ਵੀ ਕਿੱਥੋਂ ਲੈ ਕੇ ਆ ਤੇ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਤਾਂ ਨੇ ਕੀਤੀਆਂ ਸਰ ਇੱਕੋ ਵਿਅਕਤੀ ਜਿਹੜਾ ਜ਼ਖਮੀ ਹੋਇਆ ਉਹਦੇ ਹਾਲਾਤ ਕਿਸ ਤਰ੍ਹਾਂ ਦੇ ਆ ਉਹ ਪਹਿਲਾਂ ਜ਼ਖਮੀ ਹੋਣ ਤੋਂ ਬਾਅਦ ਉਹਨੂੰ ਸਿਵਲ ਹਸਪਤਾਲ ਲੈ ਗਈ ਸਿਵਲ ਹਸਪਤਾਲ ਤੋਂ ਕਾਸਮੋ ਹਸਪਤਾਲ ਜਿਹੜੇ ਲਾਜਾ ਠੀਕ ਆ ਉਹਨੂੰ ਉਹਨੂੰ ਸਰੀ ਗੋਲੀ ਜਿਹੜੀ ਲੱਗੀ ਹੈ ਕਿਸ ਤਰ੍ਹਾਂ ਲੱਗੀ ਹੈ ਇਹ ਇਹ ਜੋ ਕਾਰਤਕ ਸਿੰਘਾ ਨੇ ਡਾਟੀਫਾਈ ਕਰਨਾ ਜਿਹੜਾ ਮਦਈ ਸੀਗਾ ਵੀ ਮੈਨੂੰ ਜਾਣਦਾ ਹੈ ਘਬਰਾਹਟ ਚਾਵੇ ਘਬਰਾਹਟ ਜੋ ਜਿਹੜਾ ਮਾਨਮ ਮੈਂਡੀ ਸੀਗਾ ਉਹਦੇ ਪਿਸਤੌਲ ਸੀਗਾ ਲੋਡ ਉਹ ਦੇਸੀ ਪਿਸਤੌਲ ਸੀ ਉਹ ਚੱਲ ਗਿਆ ਉਹਦੇ ਪੱਟ ਚ ਲੱਗੀ ਗੋਲੀ ਸਰ ਜੀ ਬੜੀਆ ਕੰਮ ਕਰ ਰਹੇ ਆ ਦੇਖੋ ਮੈਡੀਕਲ ਦਾ ਕੰਮ ਕਰ ਰਹੇ ਆ ਜਾਂ ਫਿਰ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਕੀ ਕਾਰਨ ਹੋਇਆ ਇਹਦਾ ਇਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਖਰਚੇ ਜ਼ਿਆਦਾ ਹੈ ਜਿਹੜਾ ਮੈਡੀਕਲ ਜਿਹੜਾ ਚੱਲ ਰਹੇ ਨੇ ਉਹ ਹੁਣ ਤੋਂ ਉਹਨਾਂ ਕੰਮ ਨਹੀਂ ਚੱਲ ਰਹੇ ਆ ਉਹ ਬੰਦੇ ਚੱਲ ਰਹੇ ਆ ਉਸ ਕਰਕੇ ਆਪਦੇ ਖਰਚੇ ਦੀ ਪੂਰਤੀ ਕਰਨ ਵਾਸਤੇ ਇਹ ਲੁੱਟਖੋਦੀਆਂ ਵਾਰਦਾਤਾ ਕਰਦੇ। ਕੋਈ ਨਸ਼ੇ ਪੱਤੇ ਦੇ ਵੀ ਆਦੀ ਹੈ। ਉਹਦਾ ਅਸੀਂ ਡਰਗ ਟੈਸਟ ਕਰਾਵਾਂਗੇ। ਡਰਗ ਦੇ ਵਿੱਚ ਕਲੀਅਰ ਹੋ ਜਾਊਗਾ ਵੀ ਇਹ ਨਸ਼ੇ ਕਰਦੇ ਹੈ ਕਿ ਨਹੀਂ ਕਰਦੇ। ਸਰ ਜਿਵੇਂ ਤੁਸੀਂ ਕਹਿ ਰਹੇ ਹੋ ਇੰਨੀ ਵਾਰਦਾਤਾਂ ਨੂੰ ਇੰਜਾਮ ਦੇ ਚੁੱਕੇ ਆ ਪਰ ਅਜੇ ਤੱਕ ਬਟਿੰਡਾ ਪੁਲਿਸ ਨੂੰ ਇਹਨਾਂ ਦਾ ਪਤਾ ਨਹੀਂ ਚੱਲਿਆ। ਨਹੀਂ ਨਹੀਂ ਪਤਾ ਤਾਂ ਚਲ ਜੋ ਪਤਾ ਲੱਗ ਗਿਆ ਫੇਰੀ ਫੜੇ ਗਿਆ ਕਿਉਂਕਿ ਪਿੱਛੇ ਸਾਡੀ ਪਾਰਟੀਆਂ ਲੱਗੀਆਂ ਹੋਈਆਂ ਇਸੇ ਨਾਲ ਸਾਨੂੰ ਧਿਆਨ ਸੀ ਕੋਈ ਵਾਈਟ ਬਾਂਦੀ ਗੱਡੀ ਵਾਰਦਾਤ ਕਰਦੀ ਹੈ। ਕੀ ਲੱਗਦਾ ਸਰ ਹੋਰ ਵੀ ਕਿਸੇ ਵਿਅਕਤੀਆਂ ਦੀ ਇਨਵੋਲਵਮੈਂਟ ਹੋ ਸਕਦੀ ਹੈ? ਚੈੱਕ ਕਰਦੇ ਆ ਤਫੀਜ ਦੇਖਾਂਗੇ ਜੇ ਕੋਈ ਹੋਰ ਬੰਦੇ ਮੌਜੂਦ ਹਨ ਵੀ ਨੌਕਰੀ ਜਸਤਰ ਕਰਾਂਗੇ ਸਰ ਇਹ ਵਾਰਦਾਤ ਤਾਂ ਰਾਤ ਨੂੰ ਹੀ ਇੰਜਾਮ ਦਿੰਦੇ ਸੀ ਹਾਂਜੀ ਰਾਤ ਨੂੰ 11 ਵਜੇ ਨਿਕਲਦੇ ਸੀ ਚਾਰੇ ਇਕੱਠੇ ਹੋ ਕੇ ਪਜਾਰੋ ਕੰਢੀ ਚ ਤੇ ਸਵੇਰੇ 4-5 ਵਜੇ ਵਾਪਸ ਆ ਜਾਂਦੇ ਸੀ ਜਿਵੇਂ ਤਰ ਬਨਾਲਾ ਏਰੀਆ ਮਾਨਸਾ ਫਰੀਦਕੋਟ ਕੋਟ ਪੂਰਾ ਫਰੋਜਪੁਰ ਉਥੋਂ ਦੇ ਵੀ ਇਹ ਵਾਰਦਾਤਾਂ ਕਰਕੇ ਆਏ ਜਿਹੜੀ ਇਹ ਵਾਰਦਾਤ ਨੂੰ ਇੰਜਾਮ ਦਿੱਤਾ ਹੈ ਕਿੰਨੇ ਕ ਵਜੇ ਦਾ ਟਾਈਮ ਸੀ ਇਹ ਤਕਰੀਬਨ 3:30 ਵਜੇ ਦਾ ਟਾਈਮ ਸੀ ਉਹ ਮਾਰਨਿੰਗ ਦਾ ਕਾਲ ਨੰਬਰ ਦਿੱਤੀ 382025 ਨੌਨਦਾਲ ਸਿੰਘ ਸੰਨ ਆਪਰੇਸ਼ਨ ਸਿੰਘ ਵਾਸੀ ਨਰੂਮਣਾ ਨੇ اے ਅਸੀ ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਹ ਸਵੇਰ 3 ਵਜੇ ਆਪਣੇ ਪਿੰਡੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਜਾ ਰਿਹਾ ਸੀ ਜਦੋਂ ਉਹ ਧੀਰ ਲਾਲ ਦੇ ਚੌਕ ਤੋਂ ਬਾਦਲਪੁਰ ਨੂੰ ਚੜਨ ਲੱਗਾ ਤਾਂ ਪਿੱਛੇ ਇੱਕ ਪਜਾਰੋ ਵਾਈਟੋਂ ਦੀ ਗੱਡੀ ਆਈ ਜਿਸ ਵਿੱਚ ਚਾਰ ਮੁੰਨੇ ਨੌਜਵਾਨ ਸਵਾਰ ਸਨ ਜਿਹੜੇ ਮਾਰੂਫ ਥਰਨਾਲ ਨੇਸਨ ਜਦੋਂ ਚਾਰ ਨੌਜਵਾਨਾਂ ਦਾ ਮੁਕਰ ਕੇ ਲਾਲ ਸਿੰਘ ਤੋਂ ਲੁੱਟਕੋ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਾਲ ਸਿੰਘ ਨੇ ਉਹਨਾਂ ਨੂੰ ਜੋ ਇੱਕ ਮੰਦਰੀ ਪਛਾਣ 카ਰਤਕ ਸਿੰਘਲਾ ਵਜੋਂ ਕੀਤੀ 카ਰਤਕ ਸਿੰਘਲਾ ਜੋ ਕਿ ਸਿੰਘਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦਾ ਮਾਲਕ ਹੈ ਕਿਉਂਕਿ ਲਾਲ ਸਿੰਘ ਪਹਿਲਾਂ ਉਹਦੀ ਦੁਕਾਨ ਤੇ ਅਕਸਰ ਹੀ ਆਪਣੇ ਪਸ਼ੂਆਂ ਮਸਤੇ ਦਵਾਈ ਬੁੱਢੀ ਬਹਾਲਣ ਜਾਂਦਾ ਸੀਗਾ ਇਸ ਕਰਕੇ ਲਈ ਪਛਾਣ ਹੋਈ ਤੇ ਮਾਨਮ ਮੰਡੀ ਤੇ ਜਿਹੜਾ 모ਹਿਤ ਤੇ ਜਿਹੜਾ ਦਿਨੇਸ਼ ਇਹ ਵੀ ਉਸ ਦੁਕਾਨ ਤੇ ਹੁੰਦੇ ਸਨ ਇਹ ਵੀ ਜਦੋਂ ਉਹਨਾਂ ਨੂੰ ਪਛਾਣ ਲਿਆ ਉਹਨਾਂ ਨੇ ਲਾਲ ਸਿੰਘ ਨੂੰ ਤੇ ਘਬਰਾਟ ਚਾਗੇ ਘਬਰਾਟ ਚਾਉਂ ਮਤਵਾ ਜਿਹੜਾ ਮਾਨਮ ਮੰਡੀ ਕੋਲੇ ਇੱਕ ਦੇਸੀ ਪਸਤੌਂ ਸੀ 12 ਬੁਰਕਟਾ ਉਹ ਚੱਲ ਗਿਆ ਉਹ ਜਿਹੜਾ ਦਿਨੇਸ਼ ਦੇ ਪੱਟਰ ਚ ਲੱਗਾ ਉਸ ਤੋਂ ਬਾਅਦ ਉਸ ਨੂੰ ਦਿਨੇਸ਼ ਨੂੰ ਚੁੱਕ ਕੇ ਇਹ ਉੱਥੋਂ ਭੱਜਣ ਲੱਗੇ ਤਾਂ ਜਿਹੜੀ ਗੱਡੀ ਅੱਗੇ ਪਥਰ ਟਕਰਾਉਣ ਤੋਂ ਬਾਅਦ ਗੱਡੀ ਦਾ ਟਾਇਰ ਫਟਨ ਕਰਕੇ ਗੱਡੀ ਉੱਥੋਂ ਛੱਡ ਕੇ ਬਾਬਾ ਜੀਵਨ ਸਿੰਘ ਚੌਕ ਵੱਲ ਚਲੇ ਗਏ ਜਿਸ ਤੋਂ ਬਾਅਦ ਇਹਨਾਂ ਖਿਲਾਫ ਮੁਕਦਮਾ ਨੰਬਰ 215 ਮਿਤੀ 30 8 2025 ਅੰਡਰ ਸੈਕਸ਼ਨ 312 300 111 315 335 ਬੀਨਸ ਅਤੇ ਪਚਜੰਗ ਨਾਟ ਆਰੰਗਜਟ ਥਾਣਾ ਕਨਾਲੂ ਹੁਦਜ ਕੀਤਾ ਗਿਆ ਜਿਸ ਤੋਂ ਬਾਅਦ ਐਸਸੀ ਕਸ਼ਮੀਰ ਸਿੰਘ ਨੇ ਅੱਜ ਨਰੋਂ ਰੋਡ ਤੇ ਇਹਨਾਂ ਵਿੱਚੋਂ ਕਾਰਤਕ ਸਿੰਘ ਲਾ ਮੋਹਿਤ ਅਤੇ ਤੀਸਰਾ ਬੰਦਾ ਜਿਹੜਾ ਸੀਗਾ ਮਨਵ ਇਹਨੂੰ ਗ੍ਰਿਫਤਾਰ ਕਰ ਲਿਆ ਗ੍ਰਸਤਰ ਕਾਂ ਤੋਂ ਅੱਜ ਪੁੱਛਗਿਛ ਕੀਤੀ ਤੈਨੂੰ ਦਰਾਨੇ ਪੁੱਛ ਕੇ ਚਨਕੜੋਂ ਜਿਹੜਾ ਵਰਤੀ ਗੱਡੀ ਸੀ ਜਿਹੜੀ ਵਿੱਚ ਪੀਵੀ ਜਦੋਂ ਦੋ ਸੀ ਪੀ 6 ਜਾਂ 7 ਪੰਜਾਹਰੋਂ ਬਰਾਮਦ ਕੀਤੀ ਗਈ ਹੈ ਤੇ ਦੇਸੀ ਪਿਸਤੌਲ 12 ਪੁਲ ਕਟਾ ਇੱਕ ਖੋੜ ਤੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਜਿਹਨਾਂ ਕੋਲ ਤਿੰਨ ਮੋਬਾਈਲ ਫੋਨ ਖੋਏਗੇ ਸੀ ਉਹ ਬ੍ਰਾਉਂਡ ਹੋਇਆ ਨਾ ਅਤੇ ਪੁੱਛਗਿਛ ਤੋਂ ਹੀ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਇੱਕ ਵਾਰਦਾਤ ਜਿਹੜੀ ਗਣਪਤੀ ਪੋਲ ਉੱਪਰ ਕੀਤੀ ਸੀ ਜਿਸ ਵਿੱਚ ਇਹਨਾਂ ਨੇ ਕੋਦੇ ਪੈਣ ਦੇਕ ਜ਼ਿਮੀਦਾਰ ਤੋਂ 3600 ਰੁਪਏ ਦੀ ਖੋਹ ਕੀਤੀ ਸੀਗੀ ਉਹ ਮੁਕਦਮਾ ਥਾਣਾ ਕਨਾਲ ਕੋਲੇ ਦਰਜ ਹੈ ਤੇ ਇੱਕ ਵਾਰ ਤਾਂ ਸਦਰ ਜਿਹੜੇ ਚੱਕਟਵਾ ਲੇਡੀ ਤੋਂ ਸਵਾਰ ਤੋਂ ਇਹਨਾਂ ਨੇ ਇੱਕ ਚੇਨ ਤੇ ਦੋ ਵਾਲੀਆਂ ਕੋਈਆਂ ਸੀ ਤੇ ਇੱਕਨ ਵਾਰਦਾਤ ਜਿਹੜੀ ਨਥਾਣੇ ਥਾਣੇ ਦੇ ਵਿੱਚ ਲਹਰਾ ਮੁਹਬਤ ਫਟ ਕੋਲੋਂ 50000 ਰੁਪਏ ਦੇ ਮੋਬਾਈਲ ਦੇ ਖੋਹੀਤੀ ਸੀ ਇਹਨਾਂ ਦੇ ਖਿਲਾਫ ਜਿਹੜੇ ਵਾਕੋ ਥਾਣੇ ਚ ਮਕਦਮੇ ਦਰਜ ਹੈ ਇਹ ਤਕਰੀਬਨ 2 ਮਹੀਨਿਆਂ ਤੋਂ ਵਾਰਦਾਤਾਂ ਕਰਦੇ ਆ ਰਹੇ ਤੇ ਰਾਤ ਨੂੰ 11 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਵਾਰਦਾਤਾਂ ਕਰਦੇ ਆ ਇਹਨਾਂ ਨੂੰ ਅੱਜ ਕੱਲ ਨੂੰ ਪੇਮਾਂਡੋਦਾਂ ਦੇ ਪੇਸ਼ ਕਰਕੇ ਰਮਾਨ ਹਾਸ ਕਰਕੇ ਹੋਰ ਡਿਗਾਇਨਾ ਪੁੱਛਗਿੱਛ ਕੀਤੀ ਜਾਵੇ ਸਰ ਇਹ ਚਾਰੋਂ ਇਕੱਠੀ ਵਾਰਦਾਤਾਂ ਨੂੰ ਅੰਜਾਮ ਦੇ ਦੇ ਸੀ ਹਾਂਜੀ ਪਿਛਲੇ ਤਕਰੀਬਨ 2 ਮ ਇਸੇ ਗੱਡੀ 'ਚ ਚਾਰੇ ਇਕੱਠੇ ਮਾਰਦਤ ਕਰਦੇ ਸੀ। ਜਿਹੜੀ ਇਹ ਗੱਡੀ ਹੈ ਪਜਾਰੋ ਇਹਨਾਂ ਦੀ ਹੈ ਤੁਸਦੀ। ਇਹ ਗੱਡੀ ਕਾਂਤਕ ਸਿੰਘਲੇ ਨੇ ਪਿਛੇ 3-4 ਮਹੀਨੇ ਖਰੀਦੀ ਸੀ। ਜਿਹੜਾ ਅਸਲਾ ਸੀ ਉਹ ਇਹਨਾਂ ਦਾ ਖੁੱਦ ਦਾ ਅਸਲਾ ਇਹਨਾਂ ਦਾ ਹੈਗਾ ਦੇਸੀ ਪਿਸਤੌਲਾ ਬਾਰਾਮੂਰ ਕਟਾ ਉਹ ਪਤਾ ਕਰਾਂਗੇ ਵੀ ਕਿੱਥੋਂ ਲੈ ਕੇ ਆਏ ਤੇ ਇਹਨਾਂ ਨੇ ਕਿਹੜੀਆਂ-ਕਿਹੜੀਆਂ ਮਾਰਦਤਾਂ ਕੀਤੀਆਂ। ਸਰ ਇੱਕ ਉਹ ਵਿਅਕਤੀ ਜਿਹੜਾ ਜ਼ਖਮੀ ਹੋਇਆ ਉਹਦੇ ਹਾਲਾਤ ਕਿਸ ਤਰ੍ਹਾਂ ਦੇ ਆ? ਉਹ ਪਹਿਲਾਂ ਜ਼ਖਮੀ ਹੋਣ ਤੋਂ ਬਾਅਦ ਉਹਨੂੰ ਸਿਵਲ ਹਸਪਤਾਲ ਲੈ ਗਈ ਸਿਵਲ ਹਸਪਤਾਲ ਤੋਂ ਕਾਸਮੋ ਹਸਪਤਾਲ ਜਿਹੜਾ ਲਾਜਾ ਠੀਕ ਹੈ ਉਹਨੂੰ ਉਹਨੂੰ ਛੁੱਟੀ ਕਰਾ ਕੇ ਉਹਦੀ ਵੀ ਗਿਰ ਇਹ ਜੋ ਕਾਰਤਕ ਸਿੰਘ ਨਾਲ ਨੇ ਡੈਂਡਿਟੀਫ ਕਰਨਾ ਹੈ ਜਿਹੜਾ ਮਦਈ ਸੀਗਾ ਵੀ ਮੈਨੂੰ ਜਾਣਦਾ ਹੈ ਘਬਰਾਣ ਚਾਹੇ ਘਬਰਾਣ ਜਿਹੜਾ ਮਾਨਮ ਮੈਂਡੀ ਸੀਗਾ ਉਹਦੇ ਪਿਸਤੌਲ ਸੀਗਾ ਲੋਡ ਉਹ ਦੇਸੀ ਪਿਸਤੌਲ ਸੀ ਉਹ ਚੱਲ ਗਿਆ ਉਹਦੇ ਪੱਟ ਚ ਲੱਗੀ ਗੋਲੀ ਸਰ ਜੀ ਜੇ ਵਧੀਆ ਕੰਮ ਕਰ ਰਹੇ ਦੇਖੋ ਮੈਡੀਕਲ ਦਾ ਕੰਮ ਕਰ ਰਹੇ ਜਾਂ ਫਿਰ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਕੀ ਕਾਰਨ ਹੋਇਆਗਾ ਇਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਖਰਚੇ ਜ਼ਿਆਦਾ ਹੈ ਜਿਹੜਾ ਮੈਡੀਕਲ ਜਿਹੜਾ ਚੱਲ ਰਹੇ ਨੇ ਉਹ ਹੁਣ ਉਹਨਾਂ ਕੰਮ ਨਹੀਂ ਚੱਲ ਰਹੇ ਉਹ ਬੰਦੇ ਚੱਲ ਰਹੇ ਉਸ ਕਰਕੇ ਆਪਦੇ ਖਰਚੇ ਦੀ ਪੂਰਤੀ ਕਰਨ ਵਾਸਤੇ ਇਹ ਲੁੱਟਖੋਦੀਆਂ ਵਾਰਦਾਤਾਂ ਕਰਦੇ ਕੋ ਉਹਦਾ ਅਸੀਂ ਡਰਗ ਟੈਸਟ ਕਰਾਵਾਂਗੇ ਡਰਗ ਦੇ ਵਿੱਚ ਕਲੀਅਰ ਹੋ ਜਾਊਗਾ ਵੀ ਇਹ ਨਸ਼ੇ ਕਰਦੇ ਆ ਕਿ ਨਹੀਂ ਕਰਦੇ ਸਰ ਜਿਵੇਂ ਤੁਸੀਂ ਕਹਿ ਰਹੇ ਹੋ ਇੰਨੀ ਵਾਰ ਦਾਤਾਂ ਨੂੰ ਇਹ ਇਨਜਾਮ ਦੇ ਚੁੱਕੇ ਆ ਪਰ ਅਜੇ ਤੱਕ ਬਟਿੰਡਾ ਪੁਲਿਸ ਨੂੰ ਇਹਨਾਂ ਦਾ ਪਤਾ ਨਹੀਂ ਚੱਲਿਆ ਨਹੀਂ ਨਹੀਂ ਪਤਾ ਤਾਂ ਚਲ ਜੋ ਪਤਾ ਲੱਗ ਗਿਆ ਫੇਰੀ ਫੜੇ ਗਿਆ ਕਿਉਂਕਿ ਪਿੱਛੇ ਸਾਡੀ ਪਾਰਟੀਆਂ ਲੱਗੀਆਂ ਹੋਈਆਂ ਇਸੇ ਨਾਲ ਸਾਨੂੰ ਧਿਆਨ ਸੀ ਕੋਈ ਵਾਈਟ ਬਾਂਦੀ ਗੱਡੀ ਵਾਰਦਤ ਕਰਦੀ ਹੈ ਕੀ ਲੱਗਦਾ ਸਰ ਹੋਰ ਵੀ ਕਿਸੇ ਵਿਅਕਤੀਆਂ ਦੀ ਰੋਲ ਮੈਂਟਰ ਹੋ ਸਕਦੀ ਹੈ ਚੈੱਕ ਕਰਦੇ ਆ ਤਫਤੀਸ਼ ਦੇਖਾਂਗੇ ਜੇ ਕੋਈ ਹੋਰ ਹੋਵੇ ਮਾਮਲੇ ਦੋਨੋਂ ਜਸਤਰ ਕਰਾਂਗੇ ਸਰ ਇਹ ਵਾਰ ਦਾਤਾਂ ਰਾਤ ਨੂੰ ਹੀ ਇਨਜਾਮ ਦਿੰਦੇ ਸੀ ਹਾਂਜੀ ਰਾਤ ਨੂੰ 11 ਵਜੇ ਨਿਕਲਦੇ ਸੀ ਚਾਰੇ ਇਕੱਠੇ ਹੋ ਕੇ ਪਜਾਰੋ ਕੰਢੀ ਚ ਤੇ ਸਵੇਰੇ 4-5 ਵਜੇ ਵਾਪਸ ਆ ਜਾਂਦੇ ਸੀ ਜਿਵੇਂ ਤਰ ਬਨਾਲਾ ਏਰੀਆ ਮਾਨਸਾ ਫਰੀਦਕੋਟ ਕੋਟਪੂਰਾ ਫਰੋਜਪੁਰ ਉਥੋਂ ਦੇ ਵੀ ਇਹ ਵਾਰਦਾਤਾਂ ਕਰਕੇ ਆਏ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਇਹ ਕਿੰਨੇ ਕ ਵਜੇ ਦਾ ਟਾਈਮ ਸੀ ਇਹ ਤਕਰੀਬਨ ਤਿੰਨ 3:30 ਵਜੇ ਦਾ ਟਾਈਮ ਸੀ ਮਾਰਨਿੰਗ